ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕਤਲ ਕਾਂਡ ਨਾਲ ਜੁੜੀ ਹੋਈ ਹੈ। N R I ਵੱਲੋਂ ਪੰਜਾਬ ਆ ਕੇ ਕਤਲ ਕੀਤਾ ਗਿਆ। ਤਾਂ ਇੱਥੇ ਵੱਡੇ ਸਵਾਲ ਇਹ ਵੀ ਖੜੇ ਹੋ ਰਹੇ ਆ ਕਿ ਕਿਸ ਤਰੀਕੇ ਨਾਲ ਆਏ ਦਿਨ ਰਿਸ਼ਤੇ ਜਿਹੜੇ ਆ ਉਹ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਵੱਡਾ ਮਾਮਲਾ ਸਾਹਮਣੇ ਆਇਆ ਹੈ ਕਿ ਤਾਏ ਨੇ ਭਤੀਜੇ ਦਾ ਕਤਲ ਕਰ ਦਿੱਤਾ ਹੈ ਤੇ ਮਾਮਲੀ ਜੇ ਜਿਹੜਾ ਲੰਬੇ ਸਮੇਂ ਤੋਂ ਮਾਮਲਾ ਚੱਲ ਰਿਹਾ ਸੀ ਜ਼ਮੀਨ ਨੂੰ ਲੈ ਕੇ, ਤਾਂ ਉਸੇ ਵਿਵਾਦ ਵਿੱਚ ਵੱਡਾ ਕਦਮ ਹੈ ਜਿਹੜਾ ਉਹ ਚੁੱਕਦਿਆਂ ਤਾਏ ਨੇ ਸਿੱਧੀ ਗੋਲੀ ਹੈ ਜਿਹੜੀ ਉਹ ਸਿਰ 'ਚ ਮਾਰ ਦਿੱਤੀ ਆਪਣੇ ਹੀ ਭਤੀਜੇ ਦੇ। ਤਾਂ ਜਿੱਥੇ ਅਕਸਰ ਅਸੀਂ ਅੱਜ ਤੋਂ ਦਸ ਵੀਹ ਸਾਲ ਪੁਰਾਣੀਆਂ ਗੱਲਾਂ ਇਹ ਸੁਣਦੇ ਸੀ, ਪਰ ਅੱਜ ਵੀ ਉਹ ਦੌਰ ਜਾਰੀ ਹੈ ਕਿ ਹਾਲੇ ਵੀ ਇਨਸਾਨੀਅਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਖੂਖਾਰ ਵਾਲੀ ਕਾਇਮ ਹੈ, ਕਿਉਂਕਿ ਇੱਕ ਪਾਸੇ ਤਾਂ ਲੰਬੇ ਸਮੇਂ ਤੋਂ ਇਹ ਵਿਦੇਸ਼ 'ਚ ਰਹਿ ਰਹੇ ਸੀ, ਪਰ ਫਿਰ ਵੀ ਉਹਨਾਂ ਦਾ ਵਿਦੇਸ਼ 'ਚ ਰਹਿ ਕੇ ਕੋਈ ਵੀ ਜਿਹੜਾ ਮਾਨਸਿਕ ਸਥਿਤੀ ਹੈ ਜਿਹੜੀ ਉਹ ਨਹੀਂ ਬਦਲੀ ਤੇ ਸਿਰਫ ਜ਼ਮੀਨੀ ਵਿਵਾਦ ਵਿੱਚ ਹੀ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ moga ਦੇ ਨਿਹਾਲ ਸਿੰਘ ਵਾਲਾ 'ਚ ਪੈਂਦੇ ਪਿੰਡ ਮਾਸੀਕੇ ਤੋਂ ਇਹ ਖਬਰ ਸਾਹਮਣੇ ਆਈ ਹੈ ਕਿ ਇੱਥੇ ਇੱਕ ਤਾਏ ਨੇ ਆਪਣੇ ਹੀ ਭਤੀਜੇ ਦਾ ਕਤਲ ਕਰ ਦਿੱਤਾ ਹੈ। ਤਾਂ ਬਹਾਦਰ ਸਿੰਘ, ਜਿਸ ਦਾ ਨਾਂ ਦੱਸਿਆ ਜਾ ਰਿਹਾ ਤਾਂ ਕਿ ਬਹਾਦਰ ਸਿੰਘ ਨੇ ਆਪਣੇ ਭਤੀਜੇ ਦੀਪ ਸਿੰਘ ਦਾ ਕਤਲ ਕੀਤਾ ਹੈ ਅਤੇ ਖੇਤ ਵਿੱਚ ਗੋਲੀ ਮਾਰ ਦਿੱਤੀ ਹੈ। ਤਾਂ ਕਿਸ ਤਰੀਕੇ ਨਾਲ ਜਿਹੜੇ ਆ ਹੁਣ ਆਏ ਦਿਨ ਕਤਲ ਹੋ ਰਹੇ ਨੇ, ਤੇ ਉੱਥੇ ਜੇਕਰ ਦੇਖਿਆ ਜਾਵੇ ਤੇ ਇੱਕ ਪਾਸੇ ਤਾਂ ਸੋਸ਼ਲ ਮੀਡੀਆ ਲੋਕਾਂ ਨੂੰ ਨੇੜਤਾ ਵੱਲ ਵਧਾ ਰਿਹਾ ਹੈ ਤੇ ਕਾਫੀ ਕੁਝ ਸਿੱਖਣ ਨੂੰ ਲੋਕਾਂ ਨੂੰ ਮਿਲ ਰਿਹਾ ਹੈ ਤੇ ਬਹੁਤ ਸਾਰੀ ਜਿਹੜੀ ਆ ਨੌਲੇਜ ਇਕੱਠੀ ਜਿਹੜੇ ਆ ਲੋਕ ਕਰ ਰਹੇ ਆ, ਪਰ ਹਲੇ ਵੀ ਉਹ ਲੋਕ ਨੇ ਜਿਹੜੇ ਕਿ ਭਾਵੇਂ ਕਿਤੇ ਵੀ ਹੋਣ ਉਹਨਾਂ ਦੇ ਅੰਦਰ ਜੋ ਇਨਸਾਨੀਅਤ ਜਿਹੜੀ ਆ ਮਰਦੀ ਹੋਈ ਨਜ਼ਰ ਆ ਰਹੀ ਆ ਤੇ ਉਹ ਕਿਤੇ ਨਾ ਕਿਤੇ ਸਾਹਮਣੇ ਆ ਹੀ ਜਾਂਦੀ ਆ। ਜਿਸ ਦੇ ਚੱਲਦਿਆਂ ਯੂ ਐਸ ਏ ਵਿੱਚ ਰਹਿੰਦੇ ਬਹਾਦਰ ਸਿੰਘ ਨੇ ਜਿਹੜਾ ਆਪਣਾ ਜ਼ਮੀਨ ਨੂੰ ਲੈ ਕੇ ਲਾਲਚ ਨਹੀਂ ਛੱਡਿਆ ਅਤੇ ਉਸੇ ਜ਼ਮੀਨ ਦੇ ਚੱਲਦਿਆਂ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ ਹੈ। ਤਾਂ ਵੱਡੀ ਖਬਰ ਹੈ ਜਿਹੜੀ ਇਹ ਨਿਹਾਲ ਸਿੰਘ ਨਿਹਾਲ ਸਿੰਘ ਵਾਲਾ ਦੇ ਪਿੰਡ ਲਾਗੇ ਪਿੰਡ ਮਾਸੀ ਦੇ ਜਿਹੜਾ ਇਹ ਸਾਹਮਣੇ ਆਇਆ ਕਿ ਪਿੰਡ ਮਾਸੀ ਕੇ ਦੇ ਜਿਹੜਾ ਤਾਏ ਨੇ ਆਪਣੇ ਹੀ ਭਤੀਜੇ ਦਾ ਕਤਲ ਕਰ ਦਿੱਤਾ ਹੈ ਤੇ ਸੱਥਰ ਵਿੱਚ ਚੁੱਕੇ ਨੇ ਘਰ ਵਿੱਚ। ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਆਪਣੀ ਲਾਇਸੈਂਸੀ ਜਿਹੜੀ ਆ ਰਾਫਲ ਨਾਲ ਗੋਲੀ ਮਾਰੀ ਗਈ ਆ, ਰਿਵਾਲਵਰ ਨਾਲ ਗੋਲੀ ਮਾਰੀ ਗਈ ਹੈ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੇ ਉੱਥੇ ਹੀ ਰਿਸ਼ਤੇਦਾਰ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਕਈ ਵਾਰ ਪੰਚਾਇਤਾਂ ਵੀ ਬੈਠੀਆਂ ਨੇ, ਕਈ ਵਾਰ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਆ, ਪਰ ਫਿਰ ਵੀ ਜਿਹੜਾ ਬਹਾਦਰ ਸਿੰਘ ਆ ਉਹ ਕਿਸੇ ਦੀ ਗੱਲ ਵਿੱਚ ਨਹੀਂ ਆਇਆ, ਕਿਸੇ ਦਾ ਉਸਨੇ ਕਹਿਣਾ ਨਹੀਂ ਮੰਨਿਆ ਤੇ ਆਖਰਕਾਰ ਉਹ ਦਿਨ ਆਇਆ ਕਿ ਅੱਜ ਜਿਹੜਾ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਜਾਨ ਚਲੀ ਗਈ ਹੈ ਕਿ ਉਸ ਦਾ ਕਤਲ ਹੈ ਜਿਹੜਾ ਹੋ ਗਿਆ। ਤੇ ਇਸ ਸੰਬੰਧੀ ਇਹ ਵੀ ਜਾਣਕਾਰੀ ਸਾਹਮਣੇ ਨਿਕਲ ਆਈ ਹੈ ਕਿ ਅੱਜ ਵੀ ਜਿਹੜੀ ਆ ਪੰਚਾਇਤ ਬੈਠਣੀ ਸੀ, ਅੱਜ ਵੀ ਇਸ ਮਸਲੇ ਤੇ ਗੱਲ ਹੋਣੀ ਸੀ, ਪਰ ਅਚਾਨਕ ਜਿਵੇਂ ਹੀ ਖੇਤ ਵਿੱਚ ਜਾਂਦੇ ਆ ਤਾਂ ਖੇਤ ਵਿੱਚ ਉੱਥੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਤੇ ਇਸੇ ਤੂੰ ਤੂੰ ਮੈਂ ਮੈਂ ਜਿਹੜੀ ਹੈ ਉਹ ਖੂਨੀ ਰੂਪ ਧਾਰ ਲੈਂਦੀ ਹੈ। ਤਾਂ ਇਹ ਜਿਹੜੀ ਵੱਡੀ ਘਟਨਾ ਜਿਹੜੀ ਆ ਉਹ Moga ਜ਼ਿਲ੍ਹਾ ਦੇ ਪਿੰਡ ਨਿਹਾਲ ਸਿੰਘ ਵਾਲਾ ਚ ਆਉਂਦੇ ਪਿੰਡ ਮਾਸੀਕੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤਾਏ ਨੇ ਭਤੀਜੇ ਦਾ ਕਤਲ ਕਰ ਦਿੱਤਾ ਹੈ। ਤਾਂ ਐਨ ਆਰ I ਤੇ ਤਾਏ ਵੱਲੋਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਲੰਬੇ ਸਮੇਂ ਤੋਂ ਉਹ ਯੂ ਐਸ ਏ ਰਹਿ ਰਹੇ ਸੀ ਅਤੇ ਯੂ ਐਸ ਏ ਪੱਕੇ ਵੀ ਸਨ, ਪਰ ਫਿਰ ਵੀ ਉਹਨਾਂ ਦਾ ਜਿਹੜਾ ਆਪਣਾ ਜ਼ਮੀਨ ਨੂੰ ਲੈ ਕੇ ਲਾਲਚ ਹੈ ਉਹ ਫਿੱਕਾ ਨਹੀਂ ਪਿਆ ਤੇ ਉਸ ਦੇ ਅੱਗੇ ਜਿਹੜਾ ਭਤੀਜੇ ਦਾ ਰਿਸ਼ਤਾ ਉਹ ਜ਼ਰੂਰ ਫਿੱਕਾ ਪੈ ਗਿਆ। ਤਾਂ ਇਸ ਦੇ ਚੱਲਦਿਆਂ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਰਿਸ਼ਤੇਦਾਰ ਦੀ ਗੱਲਬਾਤ ਸੁਣੋ, ਉਹ ਕੀ ਕੁਝ ਕਹਿ ਰਹੇ ਆ, ਫਿਰ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਕੀ ਉਹਨਾਂ ਨੂੰ ਜਾਣਕਾਰੀ ਮਿਲੀ ਸੀ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਇਹਨਾਂ ਦਾ ਨੇ ਜੀ, ਜਦੋਂ ਇਹਦੇ ਨਵਦੀਪ ਦੇ ਫਾਦਰ ਜਿਉਂਦੇ ਸੀਗੇ ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ ਇਹਨਾਂ ਦੇ ਤਾਏ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀ ਤੇ ਦੋ ਹਜ਼ਾਰ ਛੇ ਤੋਂ ਇਹਨਾਂ ਦੀਆਂ ਲਿਖਤਾਂ ਲੁਖਤਾਂ ਵੀ ਹੋਈਆਂ ਵੀਆਂ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜ੍ਹੀ ਗਈ। ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਾਅਦ ਕਈ ਵਾਰ ਆਇਆ ਤੇ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ, ਤੇ ਪਰ ਕਾਰਨ ਇਹ ਸੀਗਾ ਕਿ ਬਹਾਦਰ ਸਿੰਘ ਨਹੀਂ ਸੀ ਕਿਸੇ ਗੱਲ ਤੇ ਖੜਦਾ, ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਉਸੇ ਕਸਾ ਕਸੀ ਦੇ ਵਿੱਚ ਜੀ ਅੱਜ ਨਵਦੀਪ ਦੀ ਡੈਥ ਹੋ ਗਈ ਜੀ। ਇਹਨਾਂ ਦੀ ਜਿਹੜੀ ਘਰ ਦੀ ਜ਼ਮੀਨ ਸੀਗੀ ਨਾ ਜੀ ਮਾਲਕੀ, ਇਹ ਤਿੰਨ ਚਾਰ ਜਗ੍ਹਾ ਤੇ ਇਹਨਾਂ ਦੀ ਮਾਲਕੀ ਹੈਗੀ ਅੱਡੋ ਅੱਡੀ, ਉਹ ਸਾਰੀ ਜ਼ਮੀਨ ਸਾਰੀ ਮੁਸ਼ਤਰਕੇ 'ਚ ਸੀ ਇਹਨਾਂ ਦੀ, ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ।
Okay
ਇਹ ਜੀ ਆ ਖਾਲ ਪਾਇਆ ਸੀਗਾ ਕੱਲ੍ਹ, ਇਹਦੀ ਨਵਦੀਪ ਦੀ ਪੈਲੀ ਠੇਕੇ ਤੇ ਦਿੱਤੀ ਹੋਈ ਅੱਗੇ ਕਿਸੇ ਨੂੰ, ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ, ਕੱਲ੍ਹ ਖਾਲ ਪਾਇਆ ਸੀ ਤੇ ਬਹਾਦਰ ਸਿੰਘ ਅੱਜ ਆਣ ਕੇ ਖਾਲ ਢਾਉਣ ਲੱਗ ਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ ਵੀ ਤੂੰ ਖਾਲ ਨਾ ਢਾਹ, ਵੀ ਅੱਜ ਇਕੱਠ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜਾਊਗਾ, ਜਿਵੇਂ ਵੀ ਹੋਊਗਾ ਉਵੇਂ ਕਰ ਲਾਂਗੇ।
ਓਕੇ ਓਕੇ ਓਕੇ.
ਤੇ ਉਹ ਇੰਨੀ ਦੱਸਣ ਦੇ ਮੁਤਾਬਕ ਪਤਾ ਲੱਗਦਾ ਕਿ ਮੈਂ ਤਾਂ ਆਪਦੇ ਪਿੰਡ ਸੀਗਾ ਤੇ ਉਸ ਤੋਂ ਬਾਅਦ ਉਹਨੇ ਫੈ ਰਿਵਾਲਵਰ ਕੱਢਿਆ ਤੇ ਆਪਦਾ ਇਹਨੂੰ ਸ਼ੂਟ ਕਰ ਦਿੱਤਾ। ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਬੰਦੇ ਨੇ, ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਦਾ ਤੇ ਪਰ ਉਹ ਵੀ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਇਹਨੂੰ ਉਹਦਾ ਕੋਈ ਛੁਟਕਾਰਾ ਨਾ ਹੋਵੇ ਕਿਸੇ ਪਾਸੇ, ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਇਹ ਜੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਖੇਤਾਂ ਦੇ ਵਿੱਚ ਦੋ ਜਣੇ ਝਗੜੇ ਹੋ ਗਿਆ ਤੇ ਫਾਇਰ ਮਾਰ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਅਸੀਂ ਮੌਕੇ ਤੇ ਆਏ, ਮੈਂ ਔਰ ਮੇਰੇ ਨਾਲ ਚੌਂਕੀ ਇੰਚਾਰਜ ਬਿਲਾਸਪੁਰ ਸਰਦਾਰ ਜਸਵੰਤ ਸਿੰਘ ਸਰਾਂ, ਅਸੀਂ ਮੌਕੇ ਤੇ ਆਏ ਹਾਂ ਤੇ ਇੱਥੇ ਇਹ ਪਤਾ ਲੱਗਾ ਹੈ ਕਿ ਬਹਾਦਰ ਸਿੰਘ ਪੁੱਤਰ ਪਾਲਾ ਸਿੰਘ ਅਤੇ ਇਹਦਾ ਭਤੀਜਾ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਇਹ ਮਾਛੀਕੇ ਦੇ ਰਹਿਣ ਵਾਲੇ ਨੇ। ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਪਹਿਲਾਂ ਦਾ ਝਗੜਾ ਚੱਲਦਾ, ਕੋਈ ਦਾਅਵੇਦਾਰੀ ਵੀ ਕੋਈ ਕਹਿੰਦਾ ਮੇਰੀ ਵੱਧ ਹੈ ਘੱਟ ਹੈ, ਔਰ ਇਹਨਾਂ ਦਾ ਇਹ ਸੀਗਾ ਰੱਖਿਆ ਸੀਗਾ ਕਿ ਪੰਚਾਇਤੀ ਤੌਰ ਤੇ ਇਹਨਾਂ ਨੇ ਅੱਜ ਗੱਲਬਾਤ ਕਰਨੀ ਸੀ।
ਇਹ ਜਾਣਕਾਰੀ ਮੁੱਢਲੀ ਮਿਲੀ ਹੈ ਕਿ ਬਹਾਦਰ ਸਿੰਘ ਆ ਕੇ ਖੇਤ ਦੇ ਵਿੱਚ ਇੱਕ ਖਾਲ ਪਾਇਆ ਸੀ, ਉਹ ਵੱਟ ਜੀ ਢਾਉਣ ਲੱਗ ਪਿਆ ਤੇ ਉੱਥੇ ਨਵਦੀਪ ਸਿੰਘ ਵੀ ਆ ਗਿਆ। ਉਹਨੇ ਆਖਿਆ ਵੀ ਆਪਾਂ ਬੈਠ ਕੇ ਗੱਲਬਾਤ ਕਰਦੇ ਆਂ, ਪੰਚਾਇਤੀ ਤੌਰ ਤੇ ਸਿਰੇ ਲਾਉਣੇ ਆ, ਹਾਲੇ ਤੁਸੀਂ ਨਾ ਢਾਓ। ਇੰਨੀ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਕੋਈ ਗਰਮਾ ਗਰਮੀ ਹੋ ਗਈ, ਤਲਖ ਅ, ਤਲਖ ਕਲਾਮੀ ਹੋ ਗਈ ਹੈ ਤੇ ਬਹਾਦਰ ਸਿੰਘ ਨੇ ਦੇ ਕੋਲ ਰਿਵਾਲਵਰ ਸੀ ਲਾਇਸੈਂਸੀ, ਉਹਨੇ ਉਹਦੇ ਸਿਰ ਦੇ ਵਿੱਚ ਫਾਇਰ ਮਾਰਿਆ ਤੇ ਉਹਦੀ ਮੌਤ ਹੋ ਗਈ ਮੌਕੇ ਤੇ। ਅਸੀਂ ਮੁੱਢਲੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ, ਵਾਰਸਾਂ ਨਾਲ ਗੱਲਬਾਤ ਕਰਦੇ ਹਾਂ। ਹੁਣ ਡੈੱਡ ਬੋਡੀ ਹੈ ਜਿਹੜੀ, ਇਹਨੂੰ ਪੋਸਟਮਾਰਟਮ ਵਾਸਤੇ ਭੇਜਾਂਗੇ ਔਰ ਵਾਰਸ ਜੋ ਸਾਨੂੰ ਬਿਆਨ ਦੇਣਗੇ, ਉਹਦੇ ਅਕੋਰਡਿੰਗ ਟੂ ਰੂਲ ਜੋ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ।